ਹੋਰ ਫਿਰ ਆਹ ਕਰਮਜੀਤ ਹੈ, ਮੈਸ ਨਵੀਂ ਲਿਆਉਣੀ ਪਊ ਐਤਕੀ ਆਪਾਂ ਨੂੰ।
ਹੋਰ ਲਿਆਵਾਂ, ਕੀ ਕੀ ਕਰਾਂਗੇ? ਫਿਰ ਬੋਰ ਦਾ ਪੰਗਾ ਕਰੀ ਪਿਆ ਹੈ।
ਉਹ ਬੋਰ ਵਾਲੇ ਨੂੰ ਫੋਨ ਨਹੀਂ ਕਰਿਆ ਤੈਂ?
ਉਹ ਫੋਨ ਉਹ ਨਹੀਂ ਪੈਦਾ ਚੱਕਦੇ ਹੈਗੇ।
ਹੈਂ?
ਬੋਰ ਨਹੀਂ ਪੁੱਛਿਆ ਗਿਆ, ਤੈਨੂੰ ਆਖਿਆ ਤਾਂ ਹੈਗਾ, ਉਹ ਨਹੀਂ ਚੱਕਦੇ ਹੈਗੇ, ਉਹ ਨਹੀਂ ਆਉਂਦੇ ਹੁਣ।
ਓਏ ਮੈਂ ਕੀ ਕਰਾਂ, ਮੈਂ ਤਾਂ ਆਪ 5 ਦਿਨ ਹੋ ਗਏ ਫੋਨ ਲਾਉਂਦੇ ਨੂੰ।
ਫੋਨ ਲਾਉਣਾ ਸੀ ਫਿਰ ਪੱਕੀ ਸਾਈ ਫੜਾਉਣੀ ਸੀ, ਇਹ ਤੇਰੇ ਵਾਲਾ ਕੰਮ ਤਾਂ ਰਖਾਉਣ ਵਾਲਾ ਕੰਮ।
ਓਏ ਸਾਈ ਤਾਂ ਮੈਂ 2000 ਫੜਾ ਕੇ ਆਇਆ।
4 ਕਿੱਲੇ ਠੇਕੇ ਦੇ ਲਈ ਪਿਆ ਵੀ ਆਓ ਤੇਰੇ।
ਤੂੰ ਐਂ ਕਰ।
ਹਾਂ।
ਚੱਲ ਗਏ ਉਹਨਾਂ ਨਾਲ, ਨਮੋਲ ਆਉਂਦੇ ਨੇ ਬੋਰ ਉਹ।
ਚੱਲ ਫਿਰ ਚੱਲੇ ਆਉਣੇ ਆ।
ਚੱਲ ਫਿਰ ਕੱਢ ਮੋਟਰਸਾਈਕਲ।
ਮੋਟਰਸਾਈਕਲ ਤਾਂ ਹੈ ਨਹੀਂ ਯਾਰ।
ਕਿੱਧਰ ਵਾ?
ਜਵਾਕ ਜਾ ਲੈ ਕੇ ਹੁਣ ਮੈਂ ਕੀ ਕਰਾਂ?
ਤੂੰ ਉਦੋਂ ਭਾਇਆਂ ਨੂੰ ਪੜਨ ਭੇਜਦਾ, ਕੀ ਕਰਨ ਦਾ ਮੋਟਰਸਾਈਕਲ ਦੇ ਹੋ ਜੂ।
ਮੈਂ ਕੀ ਕਰਾਂ?
ਚੱਲ ਤੂੰ ਐਂ ਕਰ ਫਿਰ, ਸਾਈਕਲ ਕੱਢ, ਸਾਈਕਲ ਤੇ ਚੱਲਦੇ ਆ।
ਸਾਈਕਲ ਤੂੰ ਕੋਲ ਬਈ, ਮੈਂ ਤਾਂ ਖਿੱਚਾਂ ਇੰਨੀ ਗਰਮੀ ਆ ਭਾਈ ਦੀ।
ਉਹ ਮੈਂ ਮਗਰ ਬਹਿ ਜੂ।
ਮਗਰ ਮੁਗਰ ਮੈਥੋਂ ਨਹੀਂ ਬਈ।
ਫਿਰ ਐਂ ਕਰ, ਟਰੈਕਟਰ ਕੱਢ।
ਚੱਲ ਟਰੈਕਟਰ ਲੈ ਚੱਲ ਯਾਰ।
ਹੋਰ ਚੱਲ। ਟਰੈਕਟਰ ਕੱਢ, ਟਰੈਕਟਰ ਫੇਰ ਹੀ ਲੋਟ ਆਊਗਾ ਮੈਂ ਇਹ। ਲੈ ਚੱਲ, ਟਰੈਕਟਰ ਕਿੱਥੇ ਖੜਾ ਹੈ?
ਓਏ ਆ ਖੜਾ।
ਤੂੰ ਬਾਹਰੇ ਕਿਉਂ ਖੜਾਉਣਾ ਟਰੈਕਟਰ? ਭਾਵੇਂ ਦਾ ਰੰਗ ਉੜ ਜੂ ਟਰੈਕਟਰ ਦਾ।
ਪੂਰਾ ਰੰਗ ਕਰਾਉਣਾ ਇਹਦਾ, ਹਜੇ ਤਾਂ ਅੱਧਾ ਹੀ ਹੋਇਆ।
ਦੇਖ ਲੈ, ਦੇਖ ਲੈ ਕਿਵੇਂ ਟਰੈਕਟਰ ਧੁੱਪੇ ਖੜਾ ਰੱਖਿਆ।
ਹੋਰ।
ਚੱਲ ਹੱਕ ਇਹਨੂੰ, ਆ ਟਰਾਲੀ ਪਾਈ ਪਈ ਐ।
ਕੱਢ ਫਿਰ।
ਲੈ ਇਹਨੂੰ ਸਟਾਰਟ ਕਰ ਫਿਰ, ਮੈਂ ਕਰਦਾ ਟਰਾਲੀ। ਆਹ ਛਤਰੀ ਕਦੋਂ ਲਵਾ ਲਈ ਓਏ?
ਓਏ ਉਹ ਜਵਾਕ ਜਾ ਹਟਿਆ ਨਹੀਂ।
ਲੈ, ਇੱਥੇ ਲਾਤਾ ਹੋਊ 20, 25, 30 ਹਜ਼ਾਰ ਰੁਪਈਆ।
ਹੋਰ ਫਿਰ ਹੁਣ ਕਿਹੜਾ ਧੁੱਪ ਹੈ।
ਧੁੱਪ ਐ, ਕਾਹਨੂੰ ਹੀ ਸਿਆਪੇ ਸੇੜਦੇ ਹੋ ਤੁਸੀਂ? ਜਿਹੜੀ ਹੈਗੀ ਆ ਦੋ ਖੁੱਡ ਵੇਚਣੇ ਨੇ ਤੁਸੀਂ ਨੇ। ਮਸਾਂ ਟਰੈਕਟਰ ਐ ਨਹੀਂ ਵੀ ਇਹਨੂੰ ਸਾਵੇਂ ਲਾ ਦਾਂ, ਧੁੱਪੇ ਲਾ ਰੱਖਿਆ ਲੈ, ਰੰਗ ਉੜੀ ਜਾਂਦਾ ਟਰੈਕਟਰ ਦਾ। ਕਾਹਨੂੰ ਅਕਲ ਹੀ ਨਹੀਂ ਜਵਾਕਾਂ ਨੂੰ। ਉਹ ਜਵਾਕ ਨੂੰ ਲੈ ਆ ਛਤਰੀ ਲਵਾਤੀ, 25-30 ਹਜ਼ਾਰ ਦੀ ਲੱਗੀ ਹੂ। ਉਹੀ ਗੱਲ ਆ, ਫੇਰ ਕਹਿੰਦੇ ਨੇ ਜੱਟ ਗਲ ਫਰਾਹਾ ਲੈਂਦਾ, ਐਂ ਲੈਂਦਾ ਜੱਟ ਗਲ ਫਰਾਹਾ। ਆ ਜਾ ਭਾਈ ਛੇਤੀ, ਉਧਰੋਂ ਮਿਸਤਰੀ ਜਾ ਭਾਜੂ ਇਹ ਜੀ ਉਹ।
ਉਹ ਚਾਬੀ ਲੈ ਆ।
ਲਿਆ, ਲਿਆ। ਕਰ ਲੈ ਸਟਾਰਟ। ਮੈਂ ਕਹੀ ਜਾਂਦਾ ਵੀ ਸੈਲਫ ਲਵਾ ਲੈ ਤੇ।
ਮਰਵਾ ਤੇ ਦੇ, ਉਹ ਮਰਵਾ ਤੇ ਦੇ। ਲੈ ਚੱਲ ਗਾਹਾਂ ਕਰ ਲੈ ਮਾੜਾ ਜਿਹਾ। ਜਿਹੜੇ ਹੈਗੇ ਨੇ 2 ਰੁਪਈਏ, ਐਂ ਲਾ ਦਿਆ ਕਰੋ ਡੈਕਾਂ ਡੂਕਾਂ ਤੇ। ਡੈਕ ਲਵਾ ਲੈ ਲੈ ਕਿਧਰੇ। ਉਹ ਮਰਵਾਉਣ ਵਾਲੇ ਲੱਛਣ ਨੇ। ਮਸਾਂ ਤਾਂ ਖੇਤੀ ਐ 2-4 ਕਿੱਲਿਆਂ ਦੀ। ਲੈ ਆ ਜਾ, ਗਾਹਾਂ ਕਰ ਲੈ। ਖੜਾ ਲੈ ਹੁਣ ਮੈਂ ਬਹਿ ਜਾ। ਲੈ ਡੈਕ ਜਾ ਦੇਖ ਕਿੱਥੇ ਲਵਾਇਆ। ਵੀ ਬੈਠਾਂਗੇ ਦੱਸ ਕਿਵੇਂ। ਖੜ ਜਾ, ਖੜ।
ਉਹ ਬਹਿ ਜਾ ਹੁਣ।
ਆਹ, ਅਗਲਾ ਬੈਠਾ ਡੈਕ ਜੇ ਦਾ ਪੰਗਾ ਕਰ ਲਿਆ। ਚੱਲ ਹੁਣ ਨਮੋਲ ਚੱਲਣਾ, ਨਮੋਲ।
ਉਹ ਚੱਲ।
ਹਾਂ ਹਾਂ, ਹੈਲੋ, ਕੱਲ੍ਹ ਨੂੰ ਆ ਜਾਵਾਂਗੇ ਤੇਰੇ। ਆਹੋ ਆਹੋ, ਐਂ ਕਰੀਂ, ਤੈਨੂੰ ਮੈਂ ਫੋਨ ਕਰੂੰ, ਟਰੈਕਟਰ ਲੈ ਕੇ ਆ ਜੀਂ, ਪਾਈਪਾਂ ਪੂਪਾਂ ਲੈ ਕੇ ਚੱਲਾਂਗੇ ਆਪਾਂ ਇੱਥੋਂ। ਬਸ ਕੱਲ੍ਹ ਨੂੰ ਤੁਹਾਡੀ ਰੋਟੀ ਹੈ। ਆਹ ਬੁੜੀਆਂ ਬੁੜੀਆਂ ਨੂੰ ਕਹਿ ਦੇ ਕਿਧਰ ਲੰਘ ਨਾ ਜਾਏ, ਰੋਟੀ ਤੁਹਾਡੇ ਕਰਨੀ ਆ, ਕੱਲ੍ਹ ਨੂੰ ਤੁਹਾਡੇ ਬੋਰ ਲਾ ਦੇਗਾ। ਠੀਕ ਹੈ।
ਕੱਲ੍ਹ ਨੂੰ ਤੂੰ ਕਿੱਥੋਂ ਵਗ ਜਾਏਗਾ ਯਾਰ?
ਖੜ ਜਾ, ਖੜ ਜਾ।
ਦੋ ਦਿਨ ਦਾ ਕੰਮ ਤਾਂ ਇੱਥੇ ਹੀ ਪਿਆ ਗਾ।
ਉਹਦਾ ਅੱਜ ਨਿਬੇੜ ਦਾਂਗੇ।
ਬੁੜੀਆਂ ਗਾਲਾਂ ਦੇਣਗੀਆਂ, ਕਹਿੰਦਾ ਪਹਿਲੀ ਰੋਟੀ ਲਾਈ ਜਦੋਂ ਚਾੜਣੀ ਨਹੀਂ।
ਆਹੋ ਆਹੋ, ਬਸ ਕੱਲ੍ਹ ਨੂੰ ਨਿਬੇੜ ਦਾਂਗੇ ਤੇਰਾ। ਠੀਕ ਆ, ਠੀਕ ਆ।
ਤੈਨੂੰ ਪਤਾ ਨਹੀਂ।
ਸਮਝਿਆ ਕਰ, ਬਥੇਰੇ ਲਾਏ ਨੇ ਬੋਰ ਮੰਨੇ। ਲੇਬਰ 'ਚ ਕੰਮ ਕਰਦਾ, ਲੇਬਰ ਵਾਲਾ ਬਣ ਕੇ ਰਿਹਾ ਕਰ। ਉਧਰ ਦੂਜੀ ਮਸ਼ੀਨ ਭੇਜ ਦਾਂਗੇ, ਗਾਹਕ ਥੋੜੀ ਤੋੜ ਦੇਣੇ। ਯਕੀਨ ਕਰੀਂ, ਤੇਰਾ ਉਰੇ ਚੱਲਦੀ ਕਿਹੜੇ ਮਸ਼ੀਨ ਪੁੱਛ ਕੇ ਉੱਧਰ ਲਾਈ ਪਹਾੜਾਂ 'ਚ, ਉੱਥੇ ਲਾਇਆ ਬੋਰ। ਕਿਸੇ ਸਾਰੇ ਜਵਾਬ ਦੇ ਪਹਾੜਾਂ 'ਚ ਕਿਵੇਂ ਲੱਗੂ, ਮੈਂ ਲਾਇਆ।
ਕਿੰਨਾ ਡੂੰਘਾ?
400 ਤੇ ਲਾਇਆ। ਆਹ ਤੋਂ ਆਈ ਪਹਾੜੀ ਤੋਂ, ਧਰਤੀ ਤੋਂ 400। ਪਹਾੜੀ ਤਾਂ ਮਿਲੀ ਨਹੀਂ ਵਿੱਚ, ਜਿਹੜੀ ਪਹਾੜੀ ਵੀ ਉਹਦਾ ਪਹਾੜੀ 'ਚ ਹੈ। ਉਹ ਕਹਿੰਦੇ ਫਿਰ ਉੱਥੇ ਗਾਹ ਪਾ ਲਿਆ ਉਹਨਾਂ ਨੇ, ਫਿਰ ਕਹਿੰਦੇ ਅਸੀਂ ਰੋਟੀ ਨਹੀਂ ਦਿੰਦੇ। ਮੈਂ ਇਹਦਾ ਪੰਗਾ ਹੀ ਲੈ ਲਿਆ, ਮੈਂ ਅੱਧ ਵਿਚਾਲੇ ਛੱਡ ਕੇ ਭੱਜਿਆ ਫਿਰ। ਮੈਂ ਕਿਹਾ ਐਂ ਦੀ ਲੰਬਾ ਹੋ। ਆ ਹੁਣ ਉਹਦੇ ਬੋਰ ਲਾਤਾ, ਅੱਜ ਉੱਥੇ ਮਾਲ ਪਾ ਦਾਂਗੇ, ਕੱਲ੍ਹ ਨੂੰ ਉਹਨਾਂ ਦੇ ਬਾਅਦ ਚੱਲਾਂਗੇ, ਠੀਕ ਹੈ? ਖਿੱਚ ਕੇ ਅੱਜ ਚਾਹੇ ਸਾਰੀ ਰਾਤ ਚੱਲੀ ਜਾਵੇ, ਨਿਬੇੜਨਾ ਹੈ। ਫੋਨ ਤੇ ਫੋਨ ਆਈ ਜਾਂਦੇ ਨੇ, ਆਹ ਤੇਰਾ ਦੋ ਫੋਨ ਹੋਰ ਆ ਗਏ।
ਓਏ ਯਾਰ, ਇਹਨੂੰ ਫੋਨ ਲਾਇਆ ਨਹੀਂ ਤੈਂ?
ਉਹ ਚੱਕਦੀ ਨਹੀਂ ਫੋਨ।
ਇਹ ਬਹੁਤ ਹਰਾਮੀ ਮਿਸਤਰੀ ਹੁੰਦੇ ਨੇ, ਤੈਨੂੰ ਨਹੀਂ ਪਤਾ ਇਹਨਾਂ ਦਾ।
ਮਿਸਤਰੀ ਤੈਨੂੰ ਦੱਸਿਆ ਸੀ ਪਹਿਲਾਂ ਸਾਈ ਫੜਾਉਣੀ ਸੀ, ਤਾਂ ਕੰਮ ਰਖਾਦਾ ਜਮੀ।
ਉਹ ਚੱਲ ਕੋਈ ਨਾ, ਹੁਣ ਮੈਂ ਤਾਂ 2 ਮਹੀਨਿਆਂ ਦੀ ਹੋ ਗਏ ਸਾਈ 2000 ਫੜਾਈ ਦੀ।
ਹਾਂ ਹਾਂ, ਹੁਣ ਮੌਕੇ ਤੇ ਕਿਹੜਾ ਮਿਲੂ?
ਉਹ ਇਹ ਆਪੀ ਲਾਊ ਬੋਰ। ਆ ਖੜੀ ਆ, ਖੜੀ ਆ ਮਸ਼ੀਨ ਜੀ, ਇਹੀ ਹੈ, ਇਹੀ ਆ ਸਾਹਮਣੇ।
ਇਹੀ ਹੈ। ਫਿਰ ਚੱਲ ਕਰ ਪਤਾ ਕਰਦੇ ਆ।
ਉਹਨੇ ਕਿਹਾ ਸੀ ਕਿ ਪੀਲਾ ਜਿਹਾ ਰੰਗ ਕਰਿਆ ਹੋਇਆ ਮਸ਼ੀਨ ਤੇ।
ਅੱਛਾ ਅੱਛਾ, ਚੱਲ ਫਿਰ ਠੀਕ ਹੈ,
ਹਾਂ, ਇਹੀ ਹੈ, ਇਹੀ ਹੈ। ਗੇਅਰ ਗੂਰ ਬਦਲ ਲੈ ਇਹਦਾ,
ਤਾਂ ਬਦਲਾਂਗੇ।
ਨਾਲੇ ਜਵਾਕ ਜੇ ਨੂੰ ਨਾ ਫੜਾਏਗਾ ਟਰੈਕਟਰ ਤੂੰ।
ਹੋਰ ਹੋਰ
ਐਵੇਂ ਸੰਦ ਨੇ ਇਹ ਮਹਿੰਗੇ ਚਲਾਉਣ ਵਾਲੇ,
ਹੋਰ, ਮੰਨਦੀ ਨਹੀਂ ਹੈਗੇ।
ਹਰੇਕ ਬੰਦੇ ਤੋਂ ਨਹੀਂ ਚੱਲਦਾ ਇਹ।
ਹੋਰ ਆਈ ਚੱਲੀਏ।
ਤਾਂ ਹੀ ਤਾਂ ਮੈਂ ਨਹੀਂ ਚਲਾਉਂਦਾ ਇਹਨੂੰ।
ਹੋਰ
ਆਹੀ ਆ ਗਿਆ ਖੜੀ ਆ, ਚੱਲ ਉੱਥੇ ਲਾ ਲਵੇ। ਇਹੀ ਹੈ, ਇਹੀ ਹੈ।
ਮਾਡਲ ਟਾਊਨ ਵਾਲੀ ਹੈ ਇਹ।
ਹਾਂ ਹਾਂ, ਲੈ ਇਹਦਾ ਲਾਈ ਜਾਂਦਾ ਆਪਾਂ ਨੂੰ।
ਇਹ ਹੈ ਇਹ।
ਮੈਨੂੰ ਕਹਿੰਦਾ ਮੈਂ ਤਾਂ ਨਵੇੜਦਾ ਕੰਮ।
ਹਾਂ,
ਉਰੀ ਖੜਾ ਲੈ, ਉਰੀ ਖੜਾ ਲੈ, ਕਰ ਲੈ ਬੰਦੇ ਨੂੰ।
ਰੋਜ਼ ਕੇ ਉਤਰੀ ਲਾਣੇ ਦਾ ਰਹਿੰਦਾ ਉਹ।
ਇੱਕ ਤਾਂ ਪੰਗਾ ਖਾਨਾ ਕਰ ਦਿੰਦੇ ਹੋ ਨਾ ਤਾਂ।
ਓਏ ਓਏ
ਉਰੀ ਖੜਾ ਦੇ, ਉਰੀ ਖੜਾ ਦੇ, ਉਰੀ ਖੜਾ ਦੇ ਭਾਈ, ਖੜਾ ਦੇ। ਬੰਦ ਕਰ ਦੇ, ਤੇਲ ਬਹੁਤ ਮਹਿੰਗਾ ਹੈ।
ਓਏ, ਤੇਲ ਦਾ ਹੁਣ ਖਾਂਦਾ ਨਹੀਂ, ਐਂਦਾ ਲਿਆਂਦਾ ਰੱਖਿਆ ਇਹ, ਇਹਦਾ ਸੁੰਘਣਾ ਹੈ।
ਹਾਂ, ਤੇਲ ਤਾਂ ਨਹੀਂ ਖਾਂਦਾ ਇਹ।
ਬਚਾ ਦੇ।
ਆ ਜਾ, ਆ ਉਰੀ। ਉਹ ਮੁੰਡਿਆ,
ਹਾਂ ਤਾਇਆ, ਠੀਕ ਆ ਤਾਇਆ, ਹੋਰ ਦੱਸ, ਠੀਕ ਆ ਕਾਇਮ?
ਹੋ ਠੀਕ ਹੈ? ਵਧੀਆ। ਸੁੱਖਾ ਕਿੱਥੇ ਮਿਸਤਰੀ?
ਹੋਰ ਆ ਖੜਾ ਗਾ, ਉਹਨੇ ਕਿੱਥੇ ਜਾਣਾਗਾ?
ਉਹ ਇਹ ਬੋਰ ਜੇ ਬਾਰੇ ਕਹਿੰਦਾ ਸੀ, 2-3 ਦਿਨ ਹੋ ਗਏ ਸਾਨੂੰ ਲਾਰੇ ਲਾਉਂਦੇ ਨੂੰ।
ਇਹ ਹੈਗੀ ਲਾਰੇ ਹੱਥਾਂ ਗਾ। ਮੈਨੂੰ 3 ਮਹੀਨੇ ਹੋ ਗਏ ਇਹਦੇ ਮਗਰ ਫਿਰਦੇ ਨੂੰ। ਆ ਹੁਣ ਦੇਖ ਲੈ, ਜੀਰੀਆਂ ਲਾਉਣ ਦਾ ਟਾਈਮ ਆਉਣ ਵਾਲਾ ਹੋਇਆ ਪਿਆ, ਹੁਣ ਆਇਆਗਾ ਕਿਤੇ।
ਜਦੋਂ ਨਵਾਂ ਸਾਲ ਦੀ ਉਹਦੇ ਪਹਿਲੇ ਦਿਨ ਨੂੰ ਮੈਂ ਸਾਈ ਫੜਾਈ ਆ 2000 ਰੁਪਈਆ।
ਹਾਂ ਹਾਂ,
ਇਹ ਮੇਰੇ ਨਾਲ ਲੜੀ ਜਾਂਦਾ।
ਹੋਰ
ਉਧਰ ਬੋਰ ਖੜਿਆ ਪਿਆ, ਬੋਰ ਲਾਉਣ ਨਹੀਂ ਆ ਰਿਹਾ ਇਹ।
ਉਹੀ ਤਾਂ ਮੈਂ ਤੈਨੂੰ ਦੱਸ ਰਿਹਾ, ਲਾਰੇ ਹੱਥਾਂ ਗਾ ਇਹ, ਕੰਮ ਕਰਕੇ ਤਾਂ ਰਾਜੀ ਨਹੀਂ ਹੈਗਾ।
ਇਹਨੂੰ ਬੁਲਾ, ਇਹਨੂੰ ਬੁਲਾ।
ਆ ਜਾ, ਆ ਜਾ, ਆ ਜਾ।
ਆ ਜਾ ਓਏ, ਕਰੀਏ ਇਹਦੇ ਨਾਲ ਗੱਲ।
ਉਹੀ ਤਾਂ ਕਰ ਲੈ ਇਹਦਾ, ਇਹੀ ਕੰਮ ਹੈ ਇਹਦਾ। ਕਹੂੰਗਾ ਮੈਂ ਹਾਂ ਅੱਜ ਆਉਣਾ, ਹਾਂ ਕੱਲ ਨੂੰ ਆਉਣਾ।
ਤੇ ਆ ਕਿੱਧਰੋਂ ਆ ਗਿਆ?
ਆ ਇਹਦੇ ਬੰਦੇ ਮਿਲਣਾ।
ਕੀ ਹਾਲ ਏ?
ਫੋਨ ਫਾਨ ਚੱਕਦੇ ਨੀ ਤੂੰ।
ਉਹ ਖੜ ਕੇ ਪਤਾ ਨਹੀਂ ਲੱਗਦਾ।
1 ਤਰੀਕ ਦੀ ਸਾਈ ਫੜੀ ਹੋਈ ਐ ਤੇਰੀ, ਤੂੰ ਕਹਿੰਦਾ 3 ਤਰੀਕ ਨੂੰ ਆ ਜਾਊ।
ਓਏ ਆਉਣਾ ਸੀ। ਆਹ ਦੇਖ, ਆ ਬਾਈ ਨੂੰ ਬਸ ਕੰਮ ਵਾਲਾ ਉਲਝਿਆ ਪਿਆ ਹੈ।
ਉਲਝਿਆ ਪਿਆ ਇਧਰ, ਮੈਨੂੰ ਇਹ ਗਾਲਾਂ ਕੱਢੀ ਜਾਂਦੇ ਨੇ।
ਉਹ ਮਸ਼ੀਨ ਗਰਮੀ ਬਾਹਲੀ ਆ, ਇੰਜਣ ਮੇਰਾ ਹਾਲਾ ਮਸਾ ਚੱਲਦਾ ਹੈ, ਬੰਦ ਕਰਨਾ ਪੈਂਦਾ ਘੰਟਾ ਘੜੀ।
ਆ ਹੁਣ ਹੀ ਸਲੈਸਰ ਭੰਨਤਾ।
ਓਏ ਉਹਦਾ ਮੈਂ ਤੇਰੀ ਗੱਲ ਮੰਨਦਾ।
ਹਾਂ।
ਤੂੰ 1 ਤਰੀਕ ਨੂੰ ਨਵੇਂ ਸਾਲ ਨਾਲ 2000 ਰੁਪਏ ਸਾਈ ਤੈਨੂੰ ਦੇਤੀ ਮੈਂ। ਤੂੰ ਕਹਿੰਦਾ ਤੀਜੇ ਮਹੀਨੇ ਚ ਆਊਂ, ਭੈਣਾ ਛੇਵਾਂ ਮਹੀਨਾ ਚੱਲ ਪਿਆ ਹੁਣ।
ਅੱਜ ਕਿੰਨੀ ਅੱਜ ਕਿੰਨੀ ਤਰੀਕ ਹੋ? ਅੱਜ ਕਿੰਨੀ ਤਰੀਕ ਹੋ ਗਈ? 15 ਤਰੀਕ ਹੋ ਗਈ।
ਹਾਂ,
ਤੜਕੇ ਤੇਰੇ 16 ਨੂੰ ਬੋਰ ਲਾ ਲਾਂਗੇ ਆਪਾਂ।
ਆਖਰ ਪੱਕਾ
ਤੜਕੇ ਟਰੈਕਟਰ ਲੈ ਕੇ ਆ ਜੀ, ਆ ਪੈਪਾ ਪੂਪਾ ਲੈ ਕੇ ਚੱਲਾਂਗੇ ਆਪਾਂ।
ਚੱਲ ਚੱਲ ਮਰਦਾ ਹੋਈ ਲੈ ਜੰਨੇ ਫਿਰ।
ਹੈ
ਹਾਂ
ਨਹੀਂ, ਨਾ ਨਾ, ਇਹਦਾ ਫਿਰ ਅੱਜ ਅਸੀਂ ਨਿਬੇੜਾ ਕਰਾ ਹੱਥ 'ਚ।
ਹੁਣੀ ਲੈ।
ਹਾਂ,
ਫੇਰ ਨਾ ਉਹਦੇ ਹੁਣ ਗੱਲ ਕਰ ਲੈ ਠੋਕ ਕੇ, ਇਹਦਾ ਘੜੀਸਾਂਗੇ ਫਿਰ ਤੈਨੂੰ।
ਨਹੀਂ ਨਹੀਂ, ਕ੍ਰਿਸ਼ਨ ਲੈ ਤੁਹਾਡੇ ਨਾਲ ਮੈਂ
ਇਹਦਾ ਲੋਕ ਬਹੁਤ ਪੀ ਜਾਂਦੇ ਨੇ ਯਾਰ।
ਹੋਰ ਕੀ ਨਾ ਯਾਰ,
ਸਾਰੇ ਬੋਰ ਪਹਿਲਾਂ ਤੁਹਾਡੇ ਦਾ ਲਾਏ ਹੋਏ ਨੇ।
ਕੋਈ ਲਾਏ ਦਾ ਹੋਏ ਨਹੀਂ ਹੁਣ ਫਿਰ।
ਉਹ ਪਾਏ ਨੇ ਬਹੁਤ ਬੀਜੀ ਕਬੱਡੀਆਂ ਨੇ ਯਾਰ,
ਤੜਕੇ ਤੇਰੇ ਪੈਪਾਂ ਲੈ ਚੱਲਿਓ, ਤੜਕੇ ਆਪਾਂ 4 ਵਜੇ ਨੂੰ ਲੈ ਚੱਲਾਂਗੇ ਮਸ਼ੀਨ, ਠੀਕ ਆ?
ਸਾਨੂੰ ਪੱਕਾ ਪਤਾ ਨਹੀਂ। ਉਰੀ ਰਹਿ, ਉਰੀ ਆ
ਪੱਟ ਕੇ ਅੱਜ ਸਾਰੀ ਰਾਤ ਚੱਲੂ,
ਮੈਂ ਤਾਂ ਉਰੀ ਆ ਬਈ,
ਸਾਡੇ ਵਾਲਾ ਉਰੀ ਅੱਜ
ਚਾਹੇ ਅੱਜ ਦੋ ਬੋਤਲਾਂ ਪੀਣੀਆਂ ਪੈ ਜਾਣ ਦਾਰੂ ਦੀਆਂ, ਸਾਰੀ ਰਾਤ ਚਲਾਵਾਂਗੇ।
ਉਹ ਦਾਰੂ
ਦਾਰੂ ਨਾ ਪੀ, ਦਾਰੂ ਅਸੀਂ ਵੜਨ ਦੇ ਖਾ ਜਾਂਦੇ।
ਅਸੀਂ ਬੋਰ ਤੇ ਦਾਰੂ ਨਹੀਂ ਪੀਣ ਦਿੰਦੇ।
ਇਹ ਕੰਮ ਇਹ ਕੰਮ ਤੂੰ ਨਾਲ ਨਹੀਂ।
ਐ ਕਰੀ ਫਿਰ ਤੂੰ ਖੜ ਜਾ ਫਿਰ ਵਾਲੇ 2-4 ਦਿਨ, ਫਿਰ ਹਲੇ ਭੁੱਕੀ ਮੁੱਕੀ ਪੀਆ ਫਿਰ ਮੇਰੀ।
ਹਾਂ, ਨਾ ਨਾ ਨਾ, ਅਸੀਂ ਭੁੱਕੀ ਖਾਣ ਦੀ ਹੈ ਐਸਾ ਬਈ।
ਉਹਦਾ ਯਾਰ ਮੈਂ ਆਪਦੇ ਸਿਰ ਤੇ ਖਾਣੀ ਐ, ਖਾਂਦੇ ਆ।
ਇਹਦਾ ਰੋ ਤਾਰ ਕੇ ਖਿੱਚੀਆਂ ਖਾਣ ਟੁੱਟੇ ਰੋਜ਼ ਆ।
ਹਾਂ,
ਨਾ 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 ਨਾ,
ਇਹ ਨਹੀਂ ਪਈ ਸਾਡੇ ਨਹੀਂ ਆਦਾ ਕੰਮ ਹੈਗਾ।
ਆਪਾਂ ਤੁਹਾਡੇ ਬੋਰ ਤੜਕੇ ਲਾ ਲਾਂਗੇ। ਕਿੰਨੇ ਕਿੰਨੇ ਫੁੱਟ ਲਾਉਣਾ ਉਹਦੇ?
6.5 ਫੁੱਟ, 650 ਫੁੱਟ।
ਸਾਡੇ ਆਹੋ ਆਹੋ, ਲਾ ਲਾਂਗੇ ਫਿਰ।
ਹਾਂ, ਉਹ ਐ ਲਾ ਰਹੇ ਦਾਰੂ ਨਹੀਂ ਸੀ ਪੀਣ ਦੇਣੀ
ਨਾ ਪੀਣ ਦੀ ਉਹਦਾ ਅਸੀਂ ਆਪ ਪੀਵਾਂਗੇ, ਲੇਬਰ ਵਾਲੇ ਬੰਦੇ ਪੀਂਦੇ ਨੇ ਉਹਦਾ ਭਾਈ।
ਦਾਰੂ ਦਾ ਇਹ ਪੀਂਦੇ ਨੇ ਆਪਣੇ ਖਰਚੇ ਦੇ
ਤੇ ਸਾਡੇ
ਉਹਦਾ ਅਸੀਂ ਮਸ਼ੀਨ ਚਾਹੇ ਖੜਾ ਕੇ ਪੀਏ।
ਪੀਂਦੇ ਨੇ, ਆਪਾਂ ਨਹੀਂ ਇਹਨਾਂ ਨੂੰ ਦੇਣੀ ਹੈਗੀ।
ਅੱਛਾ,
ਆਪਾਂ ਨਹੀਂ ਦੇਣੀ ਇਹਨਾਂ ਨੂੰ ਆਪਣੀ ਇਹ ਪੀੜ ਨਾ।
ਉਹ ਤੁਹਾਡੀ ਇੱਛਾ ਜੇ ਪਾਰਟੀ ਕਰਨੀ ਹੈ ਤੁਸੀਂ ਕਰ ਸਕਦੇ ਹੋ, ਸਾਨੂੰ ਅਸੀਂ ਜਵਾਬ ਨਹੀਂ ਦਿੰਦੇ।
ਨਾ ਨਾ, ਅਸੀਂ ਪਾਰਟੀ ਦੇ ਦਾਰੂ ਦੇ ਸਖਤ ਖਿਲਾਫ ਆ ਯਾਰ।
ਤੁਸੀਂ ਐ ਕਰੋ ਤੜਕੇ ਮੈਨੂੰ ਐ ਕਰੋ ਟਰੈਕਟਰ ਹੱਥ ਲਾਇਓ, ਐ ਕਰੀ ਫਿਰ ਬੁੜੀਆਂ ਨੂੰ ਕਹਿ ਕੇ ਰੋਟੀ ਤਿਆਰ ਕਰਾ ਲਓ 500 ਜਾਣੇ ਦੀ ਕੱਲ ਨੂੰ।
ਹਾਂ, 500 ਜਾਣਾ,
ਉਹ 5 ਜਾਣਿਆਂ ਦੀ ਕਹਿਣਾ ਸੀ, 5 ਜਾਣੇ ਅਸੀਂ ਲੇਬਰ ਵਾਲੇ ਬੰਦੇ।
5 ਜਾਣਾ। ਮੇਰੀ ਗੱਲ ਸੁਣ, ਜਦੋਂ ਉਰੋਂ ਸਮਾਨ ਲੱਦ ਲਿਆ ਫੇਰ ਰੋਟੀ ਲਹੂ ਤੁਹਾਡੀ।
ਹਾਂ ਹਾਂ,
ਪਹਿਲਾਂ ਦੋ ਵਾਰੀ ਮੈਂ ਰੋਟੀਆਂ ਪਕਾ ਕੇ ਕੱਢਦੇ, ਤੁਸੀਂ ਆਏ ਹੀ ਨਹੀਂ।
ਪਹਿਲਾਂ ਵਾਲਾ ਕੰਮ ਨਹੀਂ, ਪਹਿਲਾਂ ਪਤਾ ਕੀ ਹੋ ਗਿਆ, ਕਿਸੇ ਦਾ ਕਹਾਉਣ ਨੂੰ ਜੀ ਨਹੀਂ ਕਰਦਾ।
ਮੇਰੀ ਸੁਣ ਮਿਸਤਰੀ, ਤੂੰ ਹੀ ਇਹਨਾਂ ਨੂੰ ਹੁਣ ਕਹੀਂ ਆਪਣਾ ਬਹੁਤ ਬਹੁਤ ਕੰਮ ਪਿਆ ਸਾਡਾ, ਕਿਤੇ
ਹਾਂ, ਉਹ ਮਹਾ ਤੂੰ ਅੱਜ ਸਾਰੀ ਰਾਤ ਚੱਲੂ ਆਪਣੇ ਕੰਮ। ਹਾਂ, ਬਸ ਮੈਂ ਪਾਇਆ ਰਹਿ ਗਈਆਂ ਪਾ ਕੇ ਹੁਣ ਕਰਕੇ ਬੋਰ ਹੁਣ ਪਾ ਲੈਣਾ ਮਾਲ।
ਕਿਤੇ ਮੇਰਾ ਨਾ ਵਿਚਾਲੇ ਛੱਡ ਕੇ ਭੱਜਣ, ਕਿਤੇ ਲੈ ਜਾਣ ਇਹ ਸਮਾਨ ਚੱਕ ਕੇ ਮੈਂ ਕਿੱਥੇ ਆਵਾਂ।
ਨਹੀਂ ਨਹੀਂ, ਤੂੰ ਬੱਚਾ ਖੜ ਜਾ।
ਮੇਰੀ ਗੱਲ ਸੁਣ, ਤੂੰ ਐਂ ਕਰ ਕਰਮਜੀਤ, ਤੂੰ ਟ੍ਰੇਨ ਲੈ ਕੇ ਪਿੰਡ ਵਗ ਜਾ, ਮੈਂ ਅੱਜ ਉਰੀ ਰਹੂੰਗਾ।
ਹਾਂ, ਉਹ ਨਹੀਂ ਨਹੀਂ, ਮੰਨਿਆ ਕਰ ਤੂੰ ਘਰੇ ਲੈ ਜਾ ਇਹਨੂੰ।
ਨਾ ਨਾ ਨਾ, ਮੈਂ ਉਰੀ ਰਹੂੰ, ਤੜਕੇ ਜਦੋਂ ਮੋਰ ਮਾਲ ਪੈ ਗਿਆ।
ਨਾਲੇ ਇਹਨੂੰ ਕਹਦੇ ਸਮਾਨ ਤਾਂ ਭਾਵ ਦਾ ਲਿਆਵਾਂਗੇ ਭਾਈ, ਉਹ ਨਹੀਂ ਅਸੀਂ ਪਾਉਂਦੇ।
ਹਾਂ, ਅਸੀਂ ਬੋਰ ਤੁਹਾਡਾ ਸਮਾਨ ਤਾਂ ਨਹੀਂ ਪਾਉਂਦੇ, ਹਿਸਾਬ ਦਾ ਪਾਵਾਂਗੇ
ਉਹ ਤੁਸੀਂ ਆਪਦਾ ਪੌੜੇ ਮਾ ਦੁਕਾਨ ਦੱਸ ਦੂ, ਉੱਥੋਂ ਸਮਾਨ ਚੱਕ ਲਿਆਓ।
ਅਸੀਂ ਆਪ ਹੀ ਚੱਕ ਲਵਾਂ। ਤੁਹਾਨੂੰ ਦੁਕਾਨ ਦਾ ਕੀ ਲੱਗਾ ਤੇ ਯਾਰ।
ਉਹ ਸਸਤਾ ਦਵਾ ਦਾਂਗੇ ਜਿਹੜਾ ਹੈ।
ਨਾ ਨਾ ਨਾ,
ਹੋਰ ਕਰਾ ਲੈ ਸੱਤ ਤੱਕ ਮਾਰ ਤੋਂ ਵਕਤੇ
ਸੱਤ ਬੋਰ ਕਰਾ ਲਿਆ ਯਾਰ, ਗੱਲ ਨਿਬੜੀ ਬਸ, ਤੜਕੇ ਥੋੜਾ ਬੋਰ ਕਰ ਦਾਂਗੇ, ਠੀਕ ਹੈ?
ਬਸ ਤੂੰ ਭੱਗ ਜਾ ਕਰ, ਮੈਂ ਉਰੀ ਆ,
ਉਰੇ ਆਰੇ ਨੀ, ਤੂੰ ਘਰੇ ਕੰਮ ਕਰ ਆਉਂਦਾ ਯਾਰ ਜਾ ਕੇ।
ਮੈਂ ਨਹੀਂ ਮਦਾ ਬਹਿ ਗਿਆ ਬਾਈ।
ਤੁਸੀਂ ਤਿਆਰੀ ਕਰੋ ਯਾਰ ਜਾ ਕੇ।
ਨਾ ਨਾ, ਮਦਾ ਬਹਿ ਗਿਆ।
ਇਹਦੀਆਂ ਰੋਟੀਆਂ ਕਿਹੜਾ ਪਕਾਇਆ ਕਰੂ?
ਇਹਨੂੰ ਉਰੇ ਰੋਟੀ ਰੋਟੀ ਕਿਹੜਾ ਖਵਾਊਗਾ ਜੀ, ਇਹ ਰੱਜਣੀ ਨਹੀਂ।
ਲਾਣੇਦਾਰ ਨੇ ਰੋਟੀਆਂ ਲੈ ਕੇ ਨੇ ਹੁਣ ਆ ਬਹਿ ਗਿਆ ਇੱਥੇ ਤਾਂ ਇਕੱਲੇ ਹੀ ਖਾ ਜੂਗਾ ਉਨੀਆਂ।
ਮੈਂ ਬੈਠਾ ਬਈ, ਮੈਂ ਤਾਂ ਜਾਂਦਾ ਨਹੀਂ।
ਤੈਨੂੰ ਮਾੜਾ ਮੋਟਾ ਉਰਾ ਪਰਾਂ ਕਰ ਮੈਂ
ਬਾਈ ਇਹਨਾਂ ਦਾ ਸੁਭਾਅ ਨਹੀਂ ਹੈਗਾ, ਤੈਨੂੰ ਮੈਂ ਦੱਸਾਂ ਖੇਤ ਵਾਲਿਆਂ ਦਾ।
ਮੇਰੀ ਗੱਲ ਸੁਣ, ਮੇਰੇ ਆ ਕਰਮਜੀਤ ਆਪਣੇ ਹੱਥ, ਮੇਰੇ ਹੱਥ ਨੇ ਆਪਣੀ ਰੋਟੀ ਫੜਾ ਜੀ।
ਹਾਂ, ਕਿੱਥੇ ਤੂੰ ਇਹ ਕੀ ਕਰੇਗਾ ਮੱਛਰ ਚ?
ਉਹ ਮੱਛਰ ਤੇ ਮੈਨੂੰ ਪਤਾ ਤਾਂ ਕੱਲ ਨੂੰ ਫੇਰ ਨਹੀਂ ਆਉਣਾ ਯਾਰ।
ਉਹ ਆਵਾਂਗੇ ਤੇ ਹੁਣ ਸਮਾਨ ਲੈ ਜਾ ਚੱਕ ਯਾਰ ਦੋ।
ਕੀ ਲੈ ਜਾ ਦੋ ਚੱਕ?
ਆ ਪੈਪਾ ਲੈ ਜਾ ਇੱਥੋਂ,
ਆਹ ਦੋ।
ਦੋ ਪੈਪਾ ਧਰਾ ਹੋਏ ਦੇ ਮੋਢੇ ਤੇ।
ਚਲੋ ਉਹ ਕਰਮਜੀਤ ਦੋ ਪਰਸਨ ਲੈ ਗਿਆ।
ਹਾਂ, ਕੱਲ ਨੂੰ ਮੈਂ ਤੈਨੂੰ ਕਹਿਤਾ ਯਾਰ, ਕੋਈ 2000 ਰੁਪਿਆ ਆਇਆ ਹੋਇਆ ਨਹੀਂ, ਕੱਲ ਨੂੰ ਆ ਗਿਆ ਠੀਕ ਆ, 4000 ਫੜ ਲਈ ਮੈਥੋਂ ਜੇ ਨਾ ਆਇਆ।
ਆ ਜੀ ਫਿਰ ਕੱਲ ਨੂੰ। ਵਾਹ ਠੀਕ। ਐਂ ਕਰ ਹੁਣ ਮੈਨੂੰ ਸੀਜ਼ਨ ਤੇ ਕਿਹੜਾ ਹੁਣ ਬੋਰਾਂ ਦਾ ਕੰਮ ਸ਼ੁਰੂ ਹੋ ਗਿਆ।
ਭਾਈ ਦਾ ਕਹਿਣਾ ਵੀ ਕੱਲ ਨੂੰ ਆ ਜਾਂਗੇ, 1.5 ਰੁਪਿਆ ਦਾ 4000 ਫੜ ਲਈ, ਵੱਧ ਫੜ ਲਈ 2000।
ਆ ਜੀ ਫਿਰ ਠੀਕ ਹੈ, ਚੱਲ ਹੁਣ ਕਰ ਨੂੰ ਮੈਂ ਕੱਲ ਨੂੰ ਆ ਜਾਊਂਗਾ।
ਕੱਲ ਨੂੰ ਇਹ ਨਾ ਆਇਆ 1000 ਰੁਪਿਆ 4000 ਫੜ ਕੇ ਲੈ ਜਾਓ, ਠੀਕ ਹੈ? ਜੋ ਤੁਹਾਨੂੰ ਜ਼ਬਾਨ ਹੈ,
ਆਏ ਉਹ ਪੈਸੇ ਪੂਸੇ ਨਹੀਂ ਮੜਵਾਉਣੇ।
ਉਹ ਜ਼ਬਾਨ ਦੀ ਗੱਲ ਹੁੰਦੀ ਆ।
ਚਲ ਆ ਚੱਲੀਏ,
ਚੱਲ ਪਰਾਂ ਹੋ ਜਾ, ਹੁਣ ਕੰਮ ਚ ਕਰ ਲਾਂਗੇ।
ਕਰ ਲੈ।
ਓਏ ਉਹ ਕਿੱਥੇ ਦੂਜਾ ਓਏ? ਹਾਂ, ਆ ਕਬੂਤਰਾ ਨੂੜਿਆ
ਉਹਦਾ ਮੈਂ ਅੰਮ੍ਰਿਤਸਰ ਗਿਆ ਸੀ ਤੂੜੀ ਦਾ ਸੀਜ਼ਨ ਲਾਉਣਾ, ਉੱਥੇ ਤੈਨੂੰ ਪਤਾ ਗਰਦਾ ਗੁਰਦਾ ਵੱਧ ਪੈਂਦਾ ਹੈ।
ਆਹੋ। ਹਾਂ,
ਤੇ ਉਹ ਬਸ ਉੱਥੇ ਐਂ ਸੁਭਾਅ ਜਿਹਾ ਪੈ ਗਿਆ।
ਉਹ ਤਾਂ ਅੰਮ੍ਰਿਤਸਰ ਵੀ ਬਾਹਲੇ ਬੋਰ ਲਾਏ ਹੋਏ ਨੇ ਮੇਰੇ।
ਅੱਛਾ,
ਹਾਂ, ਕਿੱਧਰਲੀ ਛੱਡ ਰਹੇ ਤੁਸੀਂ?
ਅਸੀਂ ਹੈਗੇ ਤੇ ਇੱਧਰ ਅੰਮ੍ਰਿਤਸਰ ਦੀ ਮੇਨ।
ਅੱਛਾ, ਪਾਉ ਆਇਆ ਹੈ, ਸਾਰੇ ਬੋਰ ਆਪਣੀ ਲੱਗੇ ਹੋਏ ਉੱਥੇ।
ਹਾਂ ਹਾਂ, ਭਾਊ ਦੇ।
ਉਹ ਦੂਜਾ ਕਿੱਥੇ ਹੈ?
ਅੱਛਾ, ਉਹ ਫਿਰਦਾ ਉੱਪਰ ਉਹਦਾ ਐ ਦੇਖਦਾ ਕਹਿੰਦਾ ਕਿਹਦੇ ਲਾਉਣਾ ਅਗਲਾ ਬੋਰ।
ਉਹ ਭੈਣ ਦੀ ਮੁੰਡਾ ਓਏ, ਉਹ ਥੱਲੇ ਉਤਰ ਓਏ। ਆਹ ਕੀ ਕਰਦਾ ਤੂੰ? ਖਾ ਲੈ ਖਾਂਦੇ ਫਰੀਆਂ ਨੇ ਖਾ ਕੇ ਸਲੈਕਟਰ ਇਹਨਾਂ ਨੂੰ ਕਿਹੜਾ ਪਤਾ ਨਾ ਉਹਦਾ ਕਿੱਧਰ ਫਿਰਦਾ।
ਮੈਂ ਤੈਨੂੰ ਪਹਿਲੀ ਕਿਹਾ ਸੀ ਮਿਸਤਰੀ ਵੀ ਰੱਖਣਾ ਇਹੋ ਜਿਹੇ ਬੰਦੇ ਨੂੰ, ਇਹੋ ਜਿਹਾ ਮਰ ਜੇ ਥੱਲੇ ਡਿੱਗ ਕੇ ਕੀ ਬਣੇ।
ਕੀ ਖਾਦਾ ਓਏ? ਯਾਰ ਤਾਂ ਦੀ ਗੱਲ ਕਰਿਆ ਓਏ, ਉਹ ਤਾਂ ਹਲੋ ਟਿੱਕਾ।
ਫਾਇਦਾ ਨਹੀਂ ਭਾਈ ਇਹਦਾ।
ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਤਾਂ ਦੀ ਨਾ ਤਾਂ ਦੀ ਕਰਦਾ ਫਿਰਦਾ ਤੂੰ, ਅਜੇ ਟਿੱਕਾ ਕੌਣ ਜ਼ਿੰਮੇਵਾਰ ਆ ਉਹਦਾ?
ਇਹਨੂੰ ਨਾ ਰੱਖੋ। ਤੂੰ ਸਮਝ ਭਾਈ, ਇਹਦੇ ਨਾਲ ਤੈਂ ਚਮਲਾਇਆ ਏ।
ਮੈਂ ਕੀ ਸਮਝਾਂ, ਮੈਂ ਤਾਂ ਤੇਰੇ ਮੂੰਹ ਨੂੰ ਰੱਖਿਆਗਾ, ਮੈਨੂੰ ਕੀ ਪਤਾ।
ਮੈਂ ਇਹਦਾ ਕੁਝ ਨਹੀਂ ਕਹਿ ਸਕਦਾ ਯਾਰ।
ਆਪਾਂ ਤਾਂ ਬਈ ਆਪਾਂ ਤਾਂ ਫਾਇਦੇ ਵਾਸਤੇ ਫਿਰਦੇ ਆ। ਇਹਨੂੰ ਤੈਨੂੰ ਕੀ ਕਿਹਾ ਸੀ, ਮੈਂ ਲੋਕੇਸ਼ਨ ਦੇਖ ਕੇ ਆਉਣਾ ਗਾਹਾਂ ਵਾਲੇ ਪਾਸੇ।
ਉਰੇ ਥੋੜੀ ਲਾਉਣਾ ਮਾਮਾ ਬੋਰ।
ਉਹ ਗਾਹਾਂ ਤਾਂ ਲਾਉਣਾ ਹੋਊ ਕਿਤੇ।
ਬੋਰ ਦਾ ਕਿਲੇ ਬੋਰ ਦਾ ਭਾਂਡੇ ਦਾ ਪਹਾੜਾਂ ਚ ਲਾਉਣਾ, ਤੇਰਾ ਸਾਈ ਫੜ ਰੱਖੀ ਹੈਗੀ।
ਅੱਛਾ,
ਬਾਹਰ ਠੰਡ 'ਚ ਲੈ ਕੇ ਜਾਵਾਂ ਜਵਾਕਾਂ ਨੂੰ। ਭੈਣ ਦੀ ਡਾਂਗ ਦੇ ਹੋਰ ਹੀ ਇੱਥੇ ਜੱਪ ਖਾਨਾ ਕਰੀ ਪੈਣੇ।
ਆਣਾ ਬਾਗਿਆ ਪਾਂਡੂ ਤੂੰ ਓਏ।
ਪਾਂਡੂ ਚ ਕੌਣ ਲੈ ਕੇ ਗਿਆ? ਮੈਂ ਲੈ ਕੇ ਗਿਆ ਪਾਂਡੂ ਚ।
ਹੋਰ ਤੂੰ ਮੱਝੇ ਤੇ ਪਿਆ ਲੈ ਗਿਆ।
ਆ ਮੱਜੇ ਦਾ ਪੀਤ ਪਿਆ ਦੀ।
ਮੇਰੀ ਗੱਲ ਸੁਣਦਾ ਬਈ, ਉਹ ਜਿਹੜਾ ਮੋਟੀ ਲੈ ਨਹੀਂ ਦੀ ਅੱਜ, ਉਹ ਤੋਂ ਪਹਿਲਾਂ 199 ਸਾਈਆਂ ਨੇ।
ਹਾਂ ਹਾਂ ਹਾਂ,
ਉਹਨੂੰ ਕਹਿੰਦੇ ਕੱਲ ਨੂੰ ਆਵਾਂਗੇ। ਜਲੂਸ ਸਾਡਾ ਕਢਾ ਰੱਖਿਆ ਯਾਰ।
ਅਸੀਂ ਨਹੀਂ ਜਾਗਦੇ, ਤੇਰੇ ਨਾਲ ਸਾਡਾ ਹਿਸਾਬ ਕਰ।
ਇੱਥੋਂ ਤੇਰੇ ਕੋਲ ਤਾਂ ਪੈਸੇ ਵਧੇ ਪਏ ਨੇ, ਇੱਥੋਂ ਪੈਸੇ ਲੈਣੇ ਨੇ ਆਪਾਂ ਨੇ, ਠੀਕ ਹੈ?
ਕੋਈ ਨਾ, ਲੈ ਲਈ ਮੈਥੋਂ ਜਿਹੜੇ ਬੰਦੇ ਨੇ, ਹਿਸਾਬ ਕਰ।
ਤਾਂ ਕੀ ਲੈਣਾ ਯਾਰ? ਮੇਰਾ ਹਿਸਾਬ ਤੁਸੀਂ ਇਹ ਕੰਮ ਤੱਕ ਮਤਲਬ ਰੱਖਣਾ, ਮੈਂ 350 ਫੜਾ ਨਾ ਫੜਾ, ਠੀਕ ਹੈ?
ਆਹੋ।
ਅਰੇ ਅਰੇ ਨਾ ਬਾਲ ਕੁੱਟਦਾ ਹੈ।
ਬੋਲ ਦਾ ਤੇ ਮਿੱਟੀ ਦਾ ਸਿੱਟਣੀ ਆ ਹੁਣ।
ਬਾਲ
ਮਾਰਦਾ ਹੈ। ਹਿਸਾਬ ਕਰ।
ਹਾਂ।
ਹੁਣ ਤਾਂ ਨਹੀਂ ਆਉਂਦਾ ਆਪਦਾ।
ਗੱਲ ਸੁਣ ਲੈ, ਬੰਦਿਆਂ ਵਾਂਗੂ ਕੰਮ ਕਰਨਾ, ਭੈਣ ਚੋਦ ਜਲੂਸ ਕਢਾ ਕੇ ਤੁਸੀਂ ਨੇ। ਉਹ ਕਹਿੰਦੇ ਕਦੇ ਕੰਮ ਵਾਲੇ ਬੰਦੇ ਨੇ ਕੋਈ ਤਾਂ ਚੜਿਆ ਫਿਰਦਾ। ਹਾਂ ਹਾਂ।
ਸਮਾਨ ਆਏਗਾ ਪੂਰਾ।
ਸਮਾਨ ਕਾਹਦਾ? ਨਾ ਮੈਂ ਇਹਦਾ ਕਿਸੇ ਦਾ ਕੰਮ ਆ, ਨਾ ਮੈਨੂੰ ਲੋੜ ਹੈ। ਇਹਨੂੰ ਸਮਝਾ ਓਏ, 20 ਵਾਰੀ ਪੈਸੇ ਲੈ ਗਏ, ਜਲੂਸ ਕੱਢ ਰੱਖਿਆ ਤੁਸੀਂ ਭੈਣ ਜਦੋਂ ਕੰਮ ਨਹੀਂ ਕਰਦੇ ਹੈਗੇ।
ਆ ਲੈ ਲੈ ਆ ਹੋਰ।
ਬੰਦੇ ਮੈਂ ਤਾਂ ਬਦਲੂਗਾ, ਗੱਲ ਸੁਣ ਲਓ ਓਏ। ਆਹ ਲਾਸਟ ਬੋਰ ਆ ਤੁਹਾਡਾ, ਗੱਲ ਸੁਣ ਲਓ, ਸਮਝ ਗਏ? ਹਾਂ।
ਕੋਈ ਨਾ, ਕੋਈ ਨਾ।
ਤਾਂ ਤੂੰ ਪੈਂਡਰ ਫੰਡ ਚੜਦਾ ਫਿਰ ਬਿੰਦੇ ਬਿੰਦੇ।
ਹਿਸਾਬ ਕਰ ਲਓ।
ਸਾਹਿਬ ਕੀ ਪੈਸੇ ਰਹਿੰਦੇ ਫਿਰ ਤੇਰੇ ਲਈ ਕੱਢੋ ਨਾ।
ਕੋਈ ਨਾ, ਕੱਢ ਹਿਸਾਬ, ਪੈਸੇ ਦਾ ਕਰ।
ਆ ਜਾ ਉਹ ਭਈਆ, ਕਾਪੀ ਕਰ ਤੂੰ ਸਾਹਿਬ।
ਮੇਰਾ ਹਿਸਾਬ ਕਰ ਦੇ, ਹਿਸਾਬ ਤਾਂ ਕਰਨਾ ਨਹੀਂ ਆਉਂਦਾ। ਵਧੀਆ ਲੱਗ ਗਿਆ ਬੋਰ ਜਾ ਉਹ ਤਾਂ।
ਓ ਮਾਲ ਨਹੀਂ ਹੈਗਾ ਅੱਜ।
ਕਿਉਂ?
ਮਾਲ ਨਿਬੜਿਆ।
ਆ ਕੱਚੀਆਂ ਗੱਲਾਂ ਕਰਦਾ।
ਚੱਬ ਦੇ ਫਿਰ।
ਕੋਈ ਨਾ, ਕੋਈ ਨਾ, ਕੱਲ ਨੂੰ ਦੇ ਦਾਂਗੇ ਤੁਹਾਨੂੰ ਮਾਲ।
ਕੋਈ ਨਾ, ਪਰਾਂ ਨੂੰ ਮੂੰਹ ਕਰ, ਪਰਾਂ ਨੂੰ ਮੂੰਹ ਕਰ।
ਉਹ ਕੀ ਹੋ ਗਿਆ? ਉਹ ਭੈਣ ਦੇ ਕੰਮ, ਓਏ ਉਹ ਭੈਣ ਦੇ ਕੰਮ, ਓਏ ਓਏ ਉਹ ਕਰ ਦੇ, ਉਹ ਤੰਨਾ ਬਾਲ ਦੇ ਤੂੰ, ਕੋਈ ਨਾ। ਉਹ ਤੇਰੀ ਭੈਣ ਦੀ ਵਾਲ, ਓਏ ਮਾਰਤਾ ਜੀ ਓਏ। ਦਾ ਦੀ ਉਹ ਮੇਰੇ ਸਾਲੇ ਨੇ ਮਾਰ ਮਾਰ ਢੂਹੀ ਚ ਵੜਦਾ। ਆਹੀ ਆ ਦੋ ਦਿਨ ਨੇ ਇੱਥੇ ਇੱਥੇ ਬੋਰ ਲਵਾਉਂ, ਫਿਰ ਇਹ ਸਾਰੇ ਬੰਦੀ ਹੋਰ ਰੱਖੂੰ।
ਖੜ ਜਾ ਮੇਰੇ ਸੌਕੜੇ ਦਾ। ਕੀ ਹੋ ਗਿਆ? ਕਹਿੰਦੇ ਰਾੜ ਰੂੜ ਰੀਪੀ ਵਿੱਚ।
ਨੂੰ ਡਿੱਗੀ ਆ ਰਾੜ।
ਹਾਂ।
ਕੁਛ ਨਹੀਂ ਡਿੱਗਿਆ, ਚੰਗਾ ਭਲਾ ਸਾਰਾ ਕੁਝ ਚੱਲਦਾ।
ਅੱਛਾ।
ਇਹਦਾ ਪੈਂਦਾ ਇਹਦਾ ਬੜਾਂਗਾ ਕਰਿਆ ਇਹਨਾਂ ਨੇ।
ਉਹ ਲੇਬਰ ਵਾਲਿਆਂ ਨੇ।
ਲੇਬਰ ਵਾਲਿਆਂ ਨੇ।
ਇਹੀ ਕਰਤੂਤ ਆ।
ਕਰਤੂਤ ਆ ਇਹ ਜੀ ਤੁਹਾਡੇ ਮੁੰਡੇ ਦੀ।
ਕਾਂ ਨੂੰ ਪੈਂਦਾ ਖਸਮ ਨੇ ਲਹੂ ਪੀ ਲਿਆ ਇਹ ਤਾਂ।
ਹੋਰ ਇਹ ਇਹਨਾਂ ਦਾ ਐਵੇਂ ਚੰਗਾ ਯਾਰ।
ਉਹ ਯਾਰ ਹੁਣ ਮੇਰਾ ਦੱਸ ਦੇ, ਮੇਰਾ ਛੋਟਾ ਭਾਈ ਲੜੀ ਆ।
ਸਾਡਾ ਵੀ ਸਭ ਕਰੀ, ਅੱਧਾ ਘੰਟਾ ਕੰਮ ਖੜਾਤਾ ਇਹਨੇ।
ਉਹ ਸਾਡਾ ਮੇਰਾ ਛੋਟਾ ਭਾਈ ਲੜੀ ਜਾਂਦਾ, ਉਹ ਕਹਿੰਦਾ ਵੀ ਹੁਣ ਬੁਲਾ ਬੋਰ ਵਾਲੇ ਨੂੰ।
ਅਸੀਂ ਤਾਂ ਨਹੀਂ ਤੋਰਦਾ ਦੇ ਤੇਰੇ ਤੜਕੇ ਨੂੰ ਉੱਥੇ ਨਹੀਂ ਆ ਜਾਂਦਾ।
ਆ ਸਾਲੇ ਨੇ ਲਹੂ ਪੀ ਲਿਆ।
ਕੱਲ ਨੂੰ ਤੇਰੇ ਹੱਥਾਂ ਤੇ ਇੱਕ ਬੋਰ ਆਊਗਾ।
ਚੱਲ ਚੰਗਾ, ਕੋਈ ਨਾ ਭਾਈ। ਇਹ ਸਾਲਿਆਂ ਨੇ ਲਹੂ ਪੀ ਲਿਆ, ਇਹ ਜੇ ਮਿਸਤਰੀਆਂ ਨੂੰ ਕਿੱਥੇ।
ਕਰਮਜੀਤ ਆਓ।
ਹਾਂ।
ਯਾਰ ਉਹਦਾ ਭੈਣ ਦਾ ਜਵਾਬ ਵਾਂਗੂ ਦੇ ਗਏ ਯਾਰ ਉਹਦਾ।
ਲੈ।
ਉਹਦਾ ਹੁਣ ਕਹਿੰਦਾ ਗਰਾਜ ਟੁੱਟ ਗਈ ਵਿੱਚ ਦੀ ਭੀਜੀ, ਮੈਂ ਲਿਆਇਆ 100 ਲੱਲੇ ਮਾਰ ਗਿਆ ਯਾਰ ਉਹਦਾ।
ਇਹਦਾ ਰੱਖ ਦੇ ਜਮੀ।
ਹਾਂ, ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਐਤਕੀ ਫਿਰ ਆਪਾਂ ਹੀ ਡੰਗਾ ਸਾਰ, ਹੋਰ ਤਾਂ ਹੁਣ ਬੰਦਾ ਮਿਲਦਾ।
ਫਿਰ ਐਂ ਕਰਦੇ ਆ, ਕੰਪਿਊਟਰ ਕਰਾ ਲਾ ਕੇ ਦੂਜੀ ਉਹ ਲਾ ਦਿੰਦੇ ਆ।
ਹਾਂ, ਜਿਹੜੀ ਗਿਆ 11 21।
ਆ ਦੂਜੀ ਉਹ ਤੱਪੜ ਵਾਲੀ।
ਹਾਂ ਓਏ, ਨਾਲੇ ਪਾਣੀ ਘੱਟ ਖਾਊ।
ਹਾਂ, ਹੁਣ ਭਗਵੰਤ ਮਾਨ ਦੇ ਪਾਈਪਾਂ ਦਾ ਪਵਾ ਦੀਆਂ ਹੈ, ਪਾਣੀ ਆਉਂਦਾ ਸੂਏ ਦਾ ਆਉਂਦਾ, ਹਫ਼ਤੇ ਬਾਅਦ ਲੋੜ ਪੈਂਦੀ ਹੈ, ਕਿਉਂ ਚੱਕਰਾਂ 'ਚ ਪਿਆ?
ਹਾਂ ਹਾਂ, ਪਾਣੀ ਸੂਏ ਦਾ ਫੁੱਲ ਹੈ। ਨਾਲੇ ਆਪਾਂ ਮੇਰੀ ਗੱਲ
ਨਾਲੇ ਆਹੀ 2 ਲੱਖ ਰੁਪਇਆ ਬਚੂ।
ਨਾਲੇ ਉਹ ਆਪਾਂ ਦਾ ਬਾਰੀਆਂ ਪੁੱਛਣਾ ਕਰਤਾਰੇ ਹੋਰਾਂ ਦੀ, ਸਾਰਿਆਂ ਦੀਆਂ ਬਾਰੀਆਂ ਪੁੱਛ ਲੂੰ ਮੈਂ।
ਹਾਂ ਹਾਂ, ਬਾਰੀਆਂ ਪੁੱਛ ਲਾਂਗੇ।
ਉਹ ਸਰਦਾਰ ਨੇ ਝਾਟੂ ਹੋਰੀ, ਉਹਨਾਂ ਦੀ ਬਾਰੀ ਪੁੱਛ ਲੂੰ ਮੈਂ, ਹਨਾ।
ਹਾਂ ਬਸ ਫਿਰ ਠੀਕ ਹੈ, ਠੀਕ ਹੈ, ਹਜੇ ਉਹਨਾਂ ਨੂੰ ਲੋੜ ਨਹੀਂ ਪਾਣੀ ਦੀ, ਆਪਣੇ ਨੂੰ ਸੰਭਲ ਜੂ।
ਉਹ ਇੱਕ ਝਾਟੂ ਹੋ ਗਿਆ, ਇੱਕ ਗੁਰਦਿਆਲ ਹੋ ਗਿਆ ਸਰਦਾਰ, ਉਹਨਾਂ ਦੀਆਂ ਬਾਰੀਆਂ ਪੁੱਛ ਲਾਂਗੇ।
ਹਾਂ
90 90 ਕਿੱਲੇ ਦਾ ਵਾਹਣ ਦੇ ਨੇ।
ਫਿਰ ਸਰ ਜੂ, ਫਿਰ ਕਿਉਂ ਐਵੇਂ 2 ਲੱਖ ਦੇਣਾ ਹੈ, ਗਾਹਾਂ
ਹਾਂ, ਗਾਹਾਂ ਵੀ ਕਰ ਲਾਂਗੇ, ਹਨਾ।
ਗਾਹਾਂ ਸਿਆਲ ਚ ਲਵਾ ਲਾਂਗੇ ਹੋਰ ਤੋਂ।
ਆ ਫਿਰ ਐਂ ਕਰ ਲਾਂਗੇ। ਇਹ ਕਹਿਣਾ ਭਾਈ ਇਹ ਤੋਂ ਤੜਕੇ ਐਂ ਕਰੀ ਬਾਗ ਜੀ 4000 ਫੜ ਦੇ।
ਲਿਆਵਾਂਗੇ ਫਿਰ।
ਹਾਂ, ਉਹ ਕਹਿਆ ਤੇ ਉਹਨੇ ਨਾ ਉਹਦੇ ਕਹਿੰਦਾ ਮੈਂ 4000 ਦੇ ਦੂੰ।
ਜੇ ਤੈਂ ਉਹ ਕਰਨੇ ਇੱਕ ਆਪਣੇ ਕਮੋ ਮਾਜਰੇ ਹੈਗਾ ਮਿਸਤਰੀ, ਉਹਨੂੰ ਦਿਆ ਸਾਈ ਜੇ ਲਵਾਉਣੀ ਹੈ, ਨਹੀਂ ਭਾਈ ਸਿਆਲ ਨੂੰ ਰੱਖਾਂ।
ਮੇਰੀ ਗੱਲ ਸੁਣ, ਕਾਹਨੂੰ ਹੁਣ ਟੱਕਰਾਂ ਮਾਰਦਾ, 15 ਦਿਨ ਰਹਿ ਗਏ, 20 ਦਿਨ ਜੀਰੀ ਲਾਉਣ ਚ, ਮੈਂ ਤਾਂ ਤੱਪੜ ਚ ਬੀਜ ਦੇ, ਹਨਾ।
ਸੁੱਕੀ ਲਾ ਲਓ ਫੇਰ ਠੀਕ।
ਆਪਾਂ ਕਿਹੜਾ ਕਿਸੇ ਦਾ ਦੇਣਾ ਕੁਛ, ਪੈਸੇ ਤਾਂ ਆਪਾਂ ਬਾਣੀ ਤੋਂ ਆਪ ਮੈਨੂੰ ਘਰੇ ਫੜਾ ਕੇ ਜਾਂਦਾ।
ਬਾਬਾ ਠੀਕ ਹੈ ਫਿਰ ਲੋਟ ਹੈ ਨਾ ਨਾ, ਫਿਰ ਆਪਣਾ ਲੋਟ ਆ ਜੂ ਕੰਮ।
ਹਾਂ, ਸੁੱਕੀ ਲਾ ਲੈ, ਠੀਕ ਹੈ ਨਾ।
ਸੁੱਕੀ ਲਾ। ਹਾਂ, ਨਾਲੇ ਭਗਵੰਤ ਮਾਨ ਆਪ ਨੂੰ ਬੋਨਸ ਦੇਊਗਾ ਕੀ ਇਹ ਗੱਲ ਹੈ, ਵਧੀਆ ਫਿਰ ਠੀਕ ਹੈ।
ਹਾਂ, ਭਗਵੰਤ ਮਾਨ ਦੇ ਦੂਗਾ।
ਕਿਉਂ ਐਵੇਂ ਉਹਦਾ ਪੈਸਾ ਦਾਰੂ ਪੀ ਜਾਣਗੇ ਲੇਡੀਜ਼ ਆਪਣੀ।
ਚੱਲ ਫਿਰ ਕੋਈ ਗੱਲ ਨਹੀਂ, ਫਿਰ ਐਂ ਕਰ, ਮੈਂ ਜਾਨਾ ਸਰਦਾਰ ਹੋਰਾਂ ਲਵੇ, ਉਹਨਾਂ ਨੂੰ ਪਾਣੀ ਪੁੱਛਦਾ, ਤੂੰ ਕੱਲ ਨੂੰ ਕੰਪਿਊਟਰ ਕਰਾ ਲਵਾ।
ਹਾਂ ਹਾਂ, ਚਲੋ ਚੱਲ ਫਿਰ।
ਚੱਲ ਫਿਰ ਚੱਲੀਏ ਘਰੇ। ਹੋਰ ਐਂ ਕਰ ਫਿਰ, ਇਹ ਹੁਣ ਇਹ ਤਾਂ ਜੱਬ ਹੋ ਗਿਆ।
ਠੀਕ ਹੈ।